ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 72 ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਅੱਜ 18 ਤੋਂ ਲੈ ਕੇ 20 ਅਪ੍ਰੈਲ ਤੱਕ ਪੰਜਾਬ ਦਾ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਸੋ ਇੱਕ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ ਜੀ, ਇਹਦੇ ਬਾਰੇ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਲੈ ਕੇ ਚੱਲਦੇ ਹਾਂ। ਲਗਭਗ ਸਵੇਰ ਦੇ 9:30 ਵੱਜਣ ਜਾ ਰਹੇ ਨੇ, 18 ਅਪ੍ਰੈਲ ਦੀ ਅੱਜ ਸਵੇਰ ਹੈ। ਪੰਜਾਬ ਦੀ ਗੱਲ ਕਰੀਏ ਤਾਂ ਸਕਰੀਨ 'ਤੇ ਦੇਖ ਸਕਦੇ ਹਾਂ ਕਿ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਜਿਹੜੀ ਆ ਬੱਦਲਵਾਈ ਕੂਚ ਕਰ ਰਹੀ ਆ। ਬਾਰਡਰ ਏਰੀਆ ਦੇ ਵਿੱਚ ਖਾਸ ਕਰ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਇਹਨਾਂ ਭਾਗਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਬੱਦਲਵਾਈ ਜਿਹੜੀ ਹੈ ਉਹ ਉੱਪਰਲੇ ਪੱਧਰ 'ਤੇ ਗੁਜ਼ਰ ਰਹੀ ਹੈ। ਸੋ ਇਹ ਪੱਛਮੀ ਸਿਸਟਮ ਪਹਾੜਾਂ ਦੇ ਵਿੱਚ ਅੱਜ ਪਹੁੰਚ ਕਰ ਰਿਹਾ ਅਤੇ ਲਗਭਗ ਪੰਜਾਬ ਦੇ ਸਾਰੇ ਖੇਤਰ, ਹਰਿਆਣਾ, ਰਾਜਸਥਾਨ, ਯੂਪੀ ਦੇ ਪੱਛਮੀ ਭਾਗ, ਹਿਮਾਚਲ, ਉੱਤਰਾਖੰਡ ਅਤੇ ਜੰਮੂ ਦੇ ਖੇਤਰਾਂ ਦੇ ਵਿੱਚ ਇਹ ਸਿਸਟਮ ਸਰਗਰਮ ਹੋਣਾ ਅਤੇ ਲਹਿੰਦੇ ਵੱਲ, ਲਹਿੰਦੇ ਪੰਜਾਬ ਦੇ ਖੇਤਰ, ਪਾਕਿਸਤਾਨ ਦੇ ਉੱਤਰ ਪੱਛਮੀ ਭਾਗ, ਇਹਨਾਂ ਭਾਗਾਂ ਦੇ ਵਿੱਚ ਵੀ ਇਹ ਸਿਸਟਮ ਸਰਗਰਮ ਹੋਵੇਗਾ। ਸੋ ਅੱਜ ਦੁਪਹਿਰ ਤੱਕ ਜਾਂ ਫਿਰ ਕਹਿ ਲਈਏ ਸ਼ਾਮ ਤੋਂ ਪਹਿਲਾਂ ਪਹਿਲਾਂ ਜਿੱਥੇ ਧੁੱਪ ਲੱਗ ਜਾਂਦੀ ਹੈ, ਇਹ ਕਿਉਂਕਿ ਜਿਹੜਾ ਸਿਸਟਮ ਹੈ, ਸਿਸਟਮ ਨੂੰ ਸਪੋਰਟ ਕਰਦੀਆਂ ਨੇ ਦੋ ਚੀਜ਼ਾਂ, ਪਹਿਲੀ ਹੀਟ ਅਤੇ ਦੂਜੀ ਦੱਖਣ ਪੂਰੇ ਦੀ ਹਵਾ। ਹਵਾ ਅੱਜ ਸਵੇਰ ਤੋਂ ਜਿਹੜੀ ਆ ਚੱਲ ਰਹੀ ਹੈ, ਕਿਤੇ ਹਲਕੀ ਰਫਤਾਰ 'ਤੇ, ਕਿਤੇ ਮੱਧਮ ਰਫਤਾਰ ਦੇ ਨਾਲ ਪੂਰਾ ਇਸ ਵੇਲੇ ਚੱਲਦਾ ਪਿਆ। ਸੋ ਜਿਹੜੇ ਸਾਡੇ ਸਰੋਤੇ ਜੁੜੇ ਨੇ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣ ਤੁਹਾਡੇ ਪੂਰਾ ਕਿੰਨੀ ਕੁ ਰਫਤਾਰ 'ਤੇ ਚੱਲ ਰਿਹਾ ਅਤੇ ਕਿਹੜੇ ਖੇਤਰ ਤੋਂ ਤੁਸੀਂ ਬਿਲੋਂਗ ਕਰਦੇ ਆ। ਸੋ ਹੀਟ ਵੀ ਇਸ ਵੇਲੇ ਲੱਗ ਰਹੀ ਆ, ਧੁੱਪ ਬਹੁਤੇ ਭਾਗਾਂ ਦੇ ਵਿੱਚ ਜਿਹੜੀ ਆ ਜਾਰੀ ਆ ਪੰਜਾਬ, ਹਰਿਆਣਾ, ਰਾਜਸਥਾਨ ਦੇ। ਸੋ ਇਹ ਦੋਨੋਂ ਚੀਜ਼ਾਂ ਟ੍ਰਿਗਰ ਕਰਨਗੀਆਂ ਇਸ ਸਿਸਟਮ ਨੂੰ, ਜਿਹਦੇ ਨਾਲ ਮੀਂਹ ਝੱਖੜ ਦੇ ਹਾਲਾਤ ਬਣ ਸਕਦੇ ਨੇ। ਕੁਛ ਭਾਗਾਂ ਦੇ ਵਿੱਚ ਤਗੜਾ ਹਨੇਰ ਝੱਖੜ ਚੱਲ ਸਕਦਾ। ਸੋ ਜਾਪ ਇਹ ਰਿਹਾ ਕਿ ਅੱਜ 18 ਦੀ ਦੁਪਹਿਰ ਤੋਂ ਬਾਅਦ ਸ਼ਾਮ ਹੁੰਦੇ ਹੁੰਦੇ ਬੱਦਲਵਾਈ ਦਾ ਜਿਹੜਾ ਗਰਜ ਲਿਸ਼ਕ ਵਾਲੇ ਬੱਦਲ ਦਾ ਜਿਹੜਾ ਨਿਰਮਾਣ ਹੋ ਸਕਦਾ। ਉਹ ਨਿਰਮਾਣ ਕਿਤੇ ਵੀ ਹੋ ਸਕਦਾ, ਭਾਵੇਂ ਉਹ ਲਹਿੰਦੇ ਵਾਲੇ ਪਾਸੇ ਹੋਵੇ, ਪਾਕਿਸਤਾਨ ਵਾਲੇ ਪਾਸੇ ਤੋਂ ਅੱਗੇ ਫਿਰ ਬੱਦਲਵਾਈ ਜਿਹੜੀ ਆ ਸਿਸਟਮ ਅੱਗੇ ਕੂਚ ਕਰੇਗਾ ਪੰਜਾਬ ਦੇ ਖਾਸ ਕਰ ਮਾਝਾ ਦੁਆਬਾ ਖੇਤਰ ਨੂੰ। ਜੇਕਰ ਬੱਦਲ ਇੱਧਰ ਰਾਜਸਥਾਨ ਵਾਲੇ ਪਾਸੇ ਬਣਦੇ ਨੇ ਤੇ ਉਹ ਫਿਰ ਇੱਧਰ ਮਾਲਵੇ ਦੇ ਜਿਹੜੇ ਨਰਮਾ ਬੈਲਟ ਆ, ਇਹਨਾਂ ਖੇਤਰਾਂ ਦੇ ਵਿੱਚ ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਫਾਜ਼ਿਲਕਾ, ਮੋਗਾ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਭਾਗਾਂ ਦੇ ਵਿੱਚ ਫਿਰ ਮੀਂਹ ਦੇ ਆਸਾਰ ਬਣ ਜਾਣਗੇ। ਕੁੱਲ ਮਿਲਾ ਕੇ ਕਹਾਣੀ ਇਹ ਕਹਿੰਦੀ ਹੈ ਕਿ ਪੰਜਾਬ ਦੇ ਕਹਿ ਲਈਏ ਕਿ 70-75% ਖੇਤਰ ਹੈ ਜਿੱਥੇ ਹਨੇਰ ਝੱਖੜ ਚੱਲ ਸਕਦਾ, ਪਲੱਸ ਮੀਂਹ ਦੇ ਆਸਾਰ ਬਣਨਗੇ। ਆਪਾਂ ਪੁਆਇੰਟ ਆਫ ਨਹੀਂ ਕਰ ਸਕਦੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਮੀਂਹ ਝੱਖੜ ਦੇ ਜਿਹੜੇ alert ਨੇ ਜਾਂ ਫਿਰ ਚਾਂਸਿਸ ਨੇ, ਕਿਉਂਕਿ ਇਹ ਸਾਰੀ ਕਹਾਣੀ ਜਿਹੜੀ ਕੁਦਰਤ ਦੇ ਹੱਥ ਵੱਸ ਹੈ। ਫਿਲਹਾਲ ਧੁੱਪ ਤਾਂ ਬਹੁਤੇ ਭਾਗਾਂ ਦੇ ਵਿੱਚ ਲੱਗ ਰਹੀ ਹੈ, ਹੀਟ ਵੀ ਜਿਹੜੀ ਬਰਕਰਾਰ ਹੈ, ਟੈਂਪਰੇਚਰ ਵੀ ਤਾਂਹ ਨੂੰ ਗਏ ਹੋਏ ਨੇ। ਇਹ ਸਾਰੇ ਪੈਰਾਮੀਟਰ ਫਿੱਟ ਬੈਠ ਰਹੇ ਨੇ ਕਿ ਇਹ ਸਿਸਟਮ ਤਗੜਾ ਜਾਪ ਸਕਦਾ ਹੈ। ਇਸ ਤੋਂ ਇਲਾਵਾ ਜੀ ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਹਲਕੇ ਪੱਧਰ ਦੀ ਗੜੇਮਾਰ ਔਰ ਕੁਛ ਭਾਗਾਂ ਦੇ ਵਿੱਚ ਤਗੜਾ ਹਨੇਰ ਝੱਖੜ ਚੱਲ ਸਕਦਾ। ਉਹ ਰਾਜਸਥਾਨ ਤੋਂ ਅੱਗੇ ਕੂਚ ਕਰਦਾ ਹੋਇਆ ਹਰਿਆਣਾ, ਫਿਰ ਯੂਪੀ ਦੇ ਪੱਛਮੀ ਭਾਗਾਂ ਨੂੰ ਜਾ ਸਕਦਾ। ਇਸ ਤੋਂ ਇਲਾਵਾ ਇਹ ਸਿਸਟਮ ਦੇ ਵਿੱਚੋਂ ਨਿਕਲੀ ਹੋਈ ਠੰਡੀ ਹਨੇਰੀ ਜਿਹੜੀ ਹੋਏਗੀ, ਉਹ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਕੂਚ ਕਰੇਗੀ। ਸੋ ਜਿਵੇਂ ਪਿੱਛੇ ਸਿਸਟਮ ਲੰਘਿਆ ਸੀ, ਜਿਹੜਾ ਪਰਸੋਂ ਰਾਤ ਵਾਲਾ ਆਪਾਂ ਸਿਸਟਮ ਉਹਦੀ ਗੱਲ ਨਹੀਂ ਕਰ ਰਹੇ, ਉਸ ਤੋਂ ਪਹਿਲਾਂ ਜਿਹੜਾ ਸਿਸਟਮ ਲੰਘਿਆ ਸੀ, ਜਿਹੜਾ ਕਿ ਜ਼ਿਆਦਾਤਰ ਹਰਿਆਣਾ, ਰਾਜਸਥਾਨ ਦੇ ਪੂਰਬੀ ਖੇਤਰਾਂ ਤੋਂ ਸ਼ੁਰੂ ਹੁੰਦਾ ਹੋਇਆ ਹਰਿਆਣਾ ਦੇ ਕੇਂਦਰੀ ਭਾਗਾਂ ਦੇ ਵਿੱਚ ਤਗੜਾ ਹਨੇਰ ਝੱਖੜ ਚਲਾ ਕੇ ਗਿਆ ਸੀ। ਆਥਣ ਹੁੰਦੇ ਹੁੰਦੇ ਫਿਰ ਸੰਗਰੂਰ, ਮਾਨਸਾ ਇਹਨਾਂ ਭਾਗਾਂ ਦੇ ਵਿੱਚ ਬੱਦਲਵਾਈ ਬਣੀ ਸੀ, ਮਾਈਕਰੋ ਬਸਟ ਬਣਿਆ ਸੀ, ਜਿਹੜਾ ਕਿ ਉਸੇ ਭਾਗ ਨੂੰ ਫਿਰ ਅੱਗੇ ਕਵਰ ਕਰਦਾ ਹੋਇਆ ਹਰਿਆਣੇ ਦੇ ਵੱਲ ਨੂੰ ਕੂਚ ਕਰ ਗਿਆ ਸੀ, ਜਿੱਥੇ ਹਲਕੀ ਗੜੇਮਾਰ ਪਲੱਸ ਤਗੜਾ ਹਨੇਰ ਝੱਖੜ ਚੱਲਿਆ ਸੀ ਮਾਨਸਾ ਅਤੇ ਸੰਗਰੂਰ ਦੇ ਵਿੱਚ। ਸੋ ਇਹ ਇੱਦਾਂ ਦੇ ਜੇਕਰ ਮਾਈਕਰੋਬਸਟ ਪੰਜਾਬ ਦੇ ਵਿੱਚ ਬਣ ਜਾਂਦਾ ਤਾਂ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਹਲਕੀ ਗੜੇਮਾਰ ਹੋ ਸਕਦੀ ਹੈ ਅਤੇ ਤਗੜਾ ਹਨੇਰ ਝੱਖੜ ਚੱਲ ਸਕਦਾ। ਨਹੀਂ ਤਾਂ ਫਿਰ ਜਿਹੜੇ ਮੀਂਹ ਲਗਭਗ ਬਹੁਤੇ ਭਾਗਾਂ ਦੇ ਵਿੱਚ ਪਹੁੰਚ ਕਰਨਗੇ, ਭਾਵੇਂ ਉਹ ਹਲਕੇ ਦਰਮਿਆਨੇ ਛਰਾਟੇ ਹੋਣ, ਅਤੇ ਕੁਛ ਭਾਗਾਂ ਦੇ ਵਿੱਚ ਹਨੇਰ ਝੱਖੜ ਚੱਲਣ ਦੇ ਆਸਾਰ ਜਿਹੜੇ ਆ ਉਹ ਬਣਨਗੇ। ਬਾਕੀ ਤੁਹਾਨੂੰ ਅਸੀਂ ਲਿਖਤੀ ਪੋਸਟ ਰਾਹੀਂ ਇਹ ਸਾਂਝੇ ਕਰਦੇ ਰਵਾਂਗੇ ਕਿਹੜੇ ਭਾਗਾਂ ਦੇ ਵਿੱਚ ਕਿੰਨੇ ਕੁ ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ ਅਤੇ ਉਹ ਕਿਹੜੇ ਭਾਗਾਂ ਨੂੰ ਕਵਰ ਕਰਨਗੇ। ਇਹ ਅਸੀਂ ਤੁਹਾਨੂੰ ਮੀਡੀਆ ਦੇ ਮਾਧਿਅਮ ਰਾਹੀਂ ਵੀ ਔਰ ਲਿਖਤੀ ਪੋਸਟ ਰਾਹੀਂ ਵੀ ਤੁਹਾਨੂੰ ਅਪਡੇਟ ਜਿਹੜੀ ਹੈ ਉਹ ਟਾਈਮ ਟੂ ਟਾਈਮ ਘੰਟੇ ਕੁ ਬਾਅਦ ਜਿਹੜੀ ਹੈ ਸਾਂਝੀ ਕਰਦੇ ਰਹਾਂਗੇ। ਇੱਕ ਨਜ਼ਰ ਆਪਾਂ ਤਾਜ਼ਾ ਅੰਕੜਿਆਂ 'ਤੇ ਲਾਵਾਂਗੇ ਜੋ ਜਾਰੀ ਕੀਤੇ ਨੇ ਜੋ ਮੌਸਮ ਵਿਭਾਗ ਨੇ। ਔਰੇਂਜ alert ਅੱਜ ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ ਜਾਰੀ ਕੀਤੇ ਗਏ ਨੇ। ਪੰਜਾਬ ਦੀ ਜੇਕਰ ਗੱਲ ਕਰਦੇ ਹਾਂ ਤਾਂ 18, 19 ਤਰੀਕ, ਯਾਨੀ ਕਿ ਅੱਜ ਅਤੇ ਕੱਲ੍ਹ ਲਈ ਗਰਜ ਲਿਸ਼ਕ ਦੇ ਨਾਲ ਗੜੇਮਾਰ ਕੁਝ ਭਾਗਾਂ ਦੇ ਵਿੱਚ ਪਲੱਸ ਮੀਂਹ ਦੇ alert ਜਿਹੜੇ ਯੈਲੋ alert ਜਾਰੀ ਕੀਤੇ ਜਾ ਚੁੱਕੇ ਨੇ। ਸੋ ਕੁੱਲ ਮਿਲਾ ਕੇ ਜੀ ਇਹ ਸਿਸਟਮ ਹੈ ਜਿਹੜਾ 18 ਦੀ ਸ਼ਾਮ ਤੋਂ, ਯਾਨੀ ਕਿ ਅੱਜ ਸ਼ਾਮ ਤੋਂ ਲੈ ਕੇ 19 ਦੀ ਸ਼ਾਮ ਤੱਕ ਇਹਦਾ ਮੁੱਖ ਇੰਪੈਕਟ ਹੈ। 18, 19 ਦੀ ਜਿਹੜੀ ਰਾਤ ਹੈ, ਯਾਨੀ ਕਿ ਜਿਹੜੀ ਅੱਜ ਦੀ ਆਉਣ ਵਾਲੀ ਰਾਤ ਹੈ, ਇਹ ਰਾਤ ਮੁੱਖ ਹੋ ਸਕਦੀ ਹੈ ਜਿੱਥੇ ਕਿ ਤਗੜੇ ਹਨੇਰ ਝੱਖੜ ਚੱਲਣ ਦੇ ਆਸਾਰ ਹੋਣਗੇ। ਇਸ ਤੋਂ ਬਾਅਦ ਜੀ 20 ਦੀ ਸਵੇਰ ਹੁੰਦੇ ਹੁੰਦੇ ਇਹਨੇ ਸਿਸਟਮ ਨੇ ਮੈਦਾਨਾਂ ਤੋਂ ਕਰ ਜਾਣਾ ਕੂਚ ਅਤੇ ਅੱਗੇ ਪਹਾੜਾਂ ਦੇ ਵਿੱਚ ਸਰਗਰਮ ਰਹਿ ਸਕਦਾ ਅਤੇ ਉੱਥੇ ਫਿਰ ਗੜੇਮਾਰ ਜਾਂ ਪਹਾੜਾਂ ਦੇ ਵਿੱਚ ਆਸਾਰ ਹੋਣਗੇ ਹੇਠਲੇ ਭਾਗਾਂ ਦੇ ਵਿੱਚ। ਸੋ ਇਹ ਸਿਸਟਮ ਦੀ ਆਪਾਂ ਟਾਈਮ ਟੂ ਟਾਈਮ ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਫਿਲਹਾਲ ਮਾਹੌਲ ਇਸ ਵੇਲੇ ਸ਼ਾਂਤ ਹੈ, ਬੱਦਲਵਾਈ ਬਣ ਰਹੀ ਹੈ ਆਪਣੇ ਮਾਲਵੇ ਦੇ ਪੱਛਮੀ ਭਾਗਾਂ ਦੇ ਵਿੱਚ, ਹੀਟ ਲੱਗ ਰਹੀ ਹੈ ਅਤੇ ਹੀਟ ਇਹ ਸਿਸਟਮ ਨੂੰ ਟ੍ਰਿਗਰ ਕਰੇਗੀ। ਅਤੇ ਜਿਹੜਾ ਦੂਜਾ ਪੂਰਾ ਕਿੰਨੀ ਕੁ ਰਫਤਾਰ 'ਤੇ ਚੱਲਦਾ ਦੁਪਹਿਰ ਹੁੰਦੇ ਹੁੰਦੇ, ਜੇਕਰ ਦੁਪਹਿਰੇ ਹਵਾ ਰੁਕ ਜਾਂਦੀ ਹੈ, ਦੱਬ ਜਾਂਦੀ ਹੈ, ਅਤੇ ਉੱਥੇ ਫਿਰ ਸਿਸਟਮ ਟ੍ਰਿਗਰ ਕਰਕੇ ਉਸੇ ਜਿਹੜੇ ਪਾਰਟੀਕੂਲਰ ਜਿਹੜਾ ਖੇਤਰ ਹੈ ਉੱਥੇ ਫਿਰ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ। ਨਹੀਂ ਤਾਂ ਸ਼ਾਮ ਹੁੰਦੇ ਹੁੰਦੇ ਕਿਤੇ ਨਾ ਕਿਤੇ, ਭਾਵੇਂ ਉਹ ਰਾਜਸਥਾਨ ਦੇ ਖੇਤਰ ਹੈ ਜਾਂ ਹਰਿਆਣਾ ਕੇਂਦਰੀ ਖੇਤਰ ਹੈ ਜਾਂ ਪੰਜਾਬ ਦੇ ਲਹਿੰਦੇ ਪੰਜਾਬ ਦੇ ਖੇਤਰ ਹੈ ਜਾਂ ਮਾਝੇ ਵੱਲ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਜਿਹੜਾ ਆ ਉਹ ਹੋਣਾ ਸ਼ੁਰੂ ਹੋ ਜਾਵੇਗਾ। ਬਾਕੀ ਟਾਈਮ ਟੂ ਟਾਈਮ ਅਪਡੇਟ ਕਰਦੇ ਰਹਾਂਗੇ ਜੀ। ਧੰਨਵਾਦ, ਸ਼ੁਕਰੀਆ।